ਤੇ ਸਾਡੇ ਕੋਲ ਸਿੰਘ ਸਾਹਿਬ ਖੜੇ ਨੇ, ਉਹ ਵੀ ਸਾਨੂੰ ਥੋੜ੍ਹਾ ਜਿਹਾ ਕਿਤਾਬਾਂ ਬਾਰੇ ਵੇਰਵਾ ਦੇਣਗੇ ਤੇ ਕੁਝ ਕਿਤਾਬਾਂ ਅਸੀਂ ਡਿਸਪਲੇ ਵੀ ਕਰਾਂਗੇ, ਦਿਖਾਵਾਂਗੇ ਵੀ ਉਹਦੇ ਵਿੱਚ ਕੀ ਕੀ ਮੋਟਿਵ ਨੇ, ਕੀ ਇਹਦੇ ਵਿੱਚ ਰਾਜ ਨੇ, ਕੀ ਇਹਦੇ ਵਿੱਚ ਪੜ੍ਹਨ ਨੂੰ ਸਿੱਖਣ ਨੂੰ ਮਿਲ ਸਕਦਾ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਸੇਵਕ ਜਥਾ ਦੁਆਬਾ ਤੇ ਮੀਡੀਆ ਅਦਾਰਾ ਸਿੱਖ ਸਿਆਸਤ, ਉਹਦੇ ਵੱਲੋਂ ਇਹ ਲੰਗਰ ਲਾਇਆ ਹੋਇਆ ਆ ਤੇ ਕਾਫੀ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਤੇ ਜਿਹੜੀ ਇੱਕ ਗੱਲ ਬਹੁਤ ਵੱਡੇ ਪੱਧਰ ਤੇ ਪ੍ਰਚਾਰੀ ਗਈ ਸੀ ਕਿ ਸਿੱਖਾਂ ਨੇ ਹੁਣ ਤੱਕ ਇਤਿਹਾਸ ਬਹੁਤ ਰਚਿਆ ਆ, ਸਿਰਜਿਆ ਆ ਆਪਣੇ ਲਹੂ ਦੇ ਨਾਲ, ਲੇਕਿਨ ਉਹ ਲਿਖਿਆ ਨਹੀਂ ਗਿਆ। ਤੇ ਮੈਨੂੰ ਉਹ ਗੱਲ ਪੂਰੀ ਦਰੁਸਤ ਨਹੀਂ ਲੱਗਦੀ ਕਿ ਇਹ ਇੱਕ ਗਲਤ ਨੈਰੇਟਿਵ ਸੀ। ਸਿੱਖਾਂ ਨੇ ਬਹੁਤ ਸਾਰਾ ਇਤਿਹਾਸ, ਬਹੁਤ ਸਾਰਾ ਸਾਹਿਤ ਲਿਖਿਆ ਵੀ ਆ ਤੇ ਬਹੁਤ ਉੱਚ ਪਾਏ ਦਾ ਵੀ ਲਿਖਿਆ ਆ। ਈਵਨ ਕਿ ਹੁਣ ਵਾਲੀਆਂ ਕਿਤਾਬਾਂ ਨੂੰ ਛੱਡ ਕੇ ਜੇ ਪਹਿਲਾਂ ਦੇ ਗ੍ਰੰਥਾਂ ਨੂੰ ਲਿਖੀਏ ਤਾਂ ਬਹੁਤ ਸਾਰੇ ਗ੍ਰੰਥ ਨੇ, ਜਿਵੇਂ ਗਿਆਨੀ ਗਿਆਨ ਸਿੰਘ ਹੋਣਾਂ ਦਾ ਪੰਥ ਪ੍ਰਕਾਸ਼ ਆ, ਸੂਰਜ ਪ੍ਰਕਾਸ਼ ਆ, ਕਵੀ ਸੰਤੋਖ ਸਿੰਘ ਹੋਣਾਂ ਦਾ, ਇੱਦਾਂ ਬਹੁਤ ਸਾਰੇ ਗ੍ਰੰਥ ਸਾਡੇ ਕੋਲ ਜਿਹੜੇ ਮੌਜੂਦ ਨੇ ਜਿਹੜਾ ਸਾਡਾ ਇਤਿਹਾਸ ਦਰਸਾਉਂਦੇ ਨੇ। ਉਹਨਾਂ ਗ੍ਰੰਥਾਂ ਤੋਂ ਪੜ੍ਹ ਕੇ ਸਾਡੇ ਲਿਖਾਰੀਆਂ ਨੇ ਕਿਤਾਬਾਂ ਲਿਖੀਆਂ ਹੋਈਆਂ ਨੇ। ਜਿਵੇਂ ਇਹ ਮੇਰੇ ਕੋਲ ਕਿਤਾਬ ਹੈ ਜੀ, ਸਿਫਤਾਂ ਖਾਲਸਾ ਰਾਜ ਦੀਆਂ। ਇਹ ਤਕਰੀਬਨ 9 ਸਫ਼ਰਕਾਰ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅੰਗਰੇਜ਼ ਸਫ਼ਰਕਾਰ ਜਿਨ੍ਹਾਂ ਨੇ ਇੱਥੇ ਸਫ਼ਰ ਕੀਤਾ ਪੰਜਾਬ ਦੇ ਵਿੱਚ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਤਜਰਬੇ ਸੀ ਕਿ ਉਹਨਾਂ ਨੂੰ ਕਿਵੇਂ ਦਾ ਲੱਗਾ ਇਹ ਸਾਰਾ ਰਾਜ, ਉਹਦੇ ਬਾਰੇ ਨੇ। ਤੇ ਉਹਨਾਂ ਦਾ ਅੰਗਰੇਜ਼ੀ ਤੋਂ ਪੰਜਾਬੀ ਉਲੱਥਾ ਹਰਭਜਨ ਸਿੰਘ ਚੀਮਾ ਹੋਣਾਂ ਨੇ ਕੀਤਾ ਹੈ। ਤੇ ਬਹੁਤ ਸੋਹਣੀਆਂ ਕਿਤਾਬਾਂ ਨੇ, ਬਹੁਤ ਸੋਹਣੀ ਕਿਤਾਬ ਆ ਇਹ, ਮੇਰੇ ਖਿਆਲ ਹਰੇਕ ਸਿੱਖ ਨੂੰ ਪੜ੍ਹਨੀ ਚਾਹੀਦੀ ਆ ਤੇ ਮਾਣ ਨਾਲ ਪੜ੍ਹਨੀ ਚਾਹੀਦੀ ਹੈ ਕਿ ਅਸੀਂ ਜਿਹੜੇ ਇੱਥੋਂ ਸਾਡੇ ਬਾਹਰ ਜਾ ਰਹੇ ਨੇ ਨੌਜਵਾਨ, ਕਿਵੇਂ ਪਹਿਲਾਂ ਬਾਹਰ ਦੇ ਅੰਗਰੇਜ਼ ਸਾਡੇ ਰਾਜ ਦੇ ਵਿੱਚ ਆਣ ਕੇ ਇੱਥੇ ਨੌਕਰੀਆਂ ਕਰਦੇ ਹੁੰਦੇ ਸੀ। ਅਸੀਂ ਬਾਹਰ ਨੌਕਰੀਆਂ ਕਰਨ ਲਈ ਜਾ ਰਹੇ ਹਾਂ, ਦਿਹਾੜੀਆਂ ਕਰਨ ਲਈ ਜਾ ਰਹੇ ਹਾਂ, ਲੇਕਿਨ ਕੋਈ ਸਮਾਂ ਸੀ ਜਦ ਸਾਡਾ ਸਿੱਖਾਂ ਦਾ ਆਪਣਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਤਾਂ ਉਦੋਂ ਅੰਗਰੇਜ਼ ਕਿਵੇਂ ਇੱਥੇ ਆਏ, ਉਹਨਾਂ ਨੇ ਕਿਵੇਂ ਸਾਡੇ ਰਾਜ ਨੂੰ ਵੇਖਿਆ ਤੇ ਉਹਨਾਂ ਨੇ ਲਿਖਿਆ ਕਿ ਦੁਨੀਆ ਦਾ ਇੱਕ ਬਿਹਤਰ ਰਾਜ ਸੀ। ਇਵੇਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ, ਸੋਹਣ ਸਿੰਘ ਸੀਤਲ ਹੋਣਾਂ ਦੀ ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਕਿਵੇਂ ਭਾਈ ਤਾਰਾ ਸਿੰਘ ਵਾਂ, ਇਹ ਸਵਰਨ ਸਿੰਘ ਚੂਚਲੇਵਾੜ ਹੋਣਾਂ ਦੀ ਆ, ਭੂਰਿਆਂ ਵਾਲੇ ਰਾਜੇ ਕਿੱਸੇ ਵੀ ਸਵਰਨ ਸਿੰਘ ਹੋਣਾਂ ਦੀ ਆ, ਤੇ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ, ਹੁਣ ਇੱਥੇ ਹੀ ਇਸ ਸੰਘਰਸ਼ ਦੇ ਵਿੱਚ ਹੀ ਸਰਦਾਰ ਅਜਮੇਰ ਸਿੰਘ ਹੋਣਾਂ ਦੀ ਕਿਤਾਬ ਜਿਹੜੀ ਰਿਲੀਜ਼ ਹੋਈ ਹੈ ਇਸੇ ਸੰਘਰਸ਼ ਦੇ ਵਿੱਚ 10 ਤਰੀਕ ਨੂੰ ਜਿੱਦਣ ਮਨੁੱਖੀ ਅਧਿਕਾਰ ਦਿਨ ਸੀ, ਉਸ ਦਿਨ ਉਹ ਕਿਤਾਬ ਰਿਲੀਜ਼ ਹੋਈ, ਉਹ ਵੀ ਇੱਥੇ ਅਸੀਂ ਦੇ ਰਹੇ ਹਾਂ। ਤਾਂ ਇਹ ਸਾਰਾ
ਬਾਕੀ ਅਸੀਂ ਦਰਸ਼ਕਾਂ ਨੂੰ ਦੱਸਾਂਗੇ ਕਿ ਇਹ ਕਿਤਾਬਾਂ ਬਾਕੀ ਪੜ੍ਹ ਕੇ ਪਤਾ ਲੱਗੇਗਾ। ਜੇ ਤੁਸੀਂ ਇਸ ਕਿਤਾਬਾਂ ਨੂੰ ਫ੍ਰੀ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਕਿਤਾਬਾਂ ਦੇ, ਮੈਂ ਕੈਮਰਾਮੈਨ ਨੂੰ ਆਖੂੰਗਾ ਵੀ ਇਹ ਜ਼ੂਮ ਕਰਕੇ ਦਿਖਾਇਆ ਜਾਵੇ। ਇਹ ਕਿਤਾਬਾਂ ਨੇ ਖਾਲਸਾ ਰਾਜ ਦੇ ਉਸਾਰੀਏ, ਸਿਫਤਾਂ ਖਾਲਸਾ ਰਾਜ ਦੀਆਂ, ਵਿਜੇ ਸਿੰਘ ਸਿੱਖ ਰਾਜ ਕਿਵੇਂ ਬਣਿਆ।
ਰਹੀਏ
ਇਹ ਕਿਤਾਬਾਂ ਨੇ ਜਿਹੜੀਆਂ ਕਿ ਤੁਸੀਂ ਦੇਖ ਸਕਦੇ ਹੋ।
ਹੋਰ ਵੀ ਨੇ, ਹੋਰ ਵੀ ਬਹੁਤ ਸਾਰੀਆਂ।
ਇਹ ਇੱਥੇ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਸੰਗਤ ਵੱਲੋਂ ਤੇ ਅਸੀਂ ਧੰਨਵਾਦ ਕਰਦੇ ਹਾਂ। ਕੁਛ ਕੁ ਅਸੀਂ ਉਹਨਾਂ ਸ਼ਖਸਾਂ ਨਾਲ ਵੀ ਗੱਲ ਕਰਾਂਗੇ। ਤੇ ਜਿਹੜੀਆਂ ਤੁਹਾਡੇ ਕੋਲੇ ਹੱਥ 'ਚ ਫੜੀਆਂ ਕਿਤਾਬਾਂ ਨੇ, ਸਾਨੂੰ ਇਹਦੇ ਬਾਰੇ ਦੱਸੋ ਜੀ ਕੀ ਮੋਟਿਵ ਹੈ ਤੇ ਕੀ ਸੋਚ ਕੇ ਤੁਸੀਂ ਇੱਥੇ ਮਤਲਬ ਕਿਤਾਬਾਂ ਦਾ ਫ੍ਰੀ 'ਚ ਸੇਵਾ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਤਾਬਾਂ ਦਾ ਲੰਗਰ ਗੁਰੂ ਘਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਉਣ ਦੀ ਪਰੰਪਰਾ ਰਵਾਇਤ ਰਹੀ ਹੈ। ਜਿੱਥੇ ਸ਼ਹਾਦਤਾਂ ਦੇ ਵੱਖ-ਵੱਖ ਰੰਗ ਆ, ਉੱਥੇ ਲੰਗਰਾਂ ਦੇ ਵੀ ਵੱਖ-ਵੱਖ ਰੰਗ ਆ। ਹਰ ਕਿਸੇ ਕੋਲ ਜੋ ਵੀ ਉਹਦੇ ਕੋਲ ਸਰਦਾ ਬਣਦੀ ਚੀਜ਼ ਹੈਗੀ ਆ, ਉਹ ਵੰਡ ਰਿਹਾ। ਇੱਥੇ ਕੋਈ ਮੂੰਗਫਲੀਆਂ ਰੇਵੜੀਆਂ ਵੰਡ ਰਿਹਾ, ਕੋਈ ਪੀਜ਼ਾ ਵੰਡ ਰਿਹਾ, ਕੋਈ ਹੋਰ ਚੀਜ਼, ਜਿਸ ਤਰ੍ਹਾਂ ਦੀ ਕਿਸੇ ਦੀ ਸਮਰੱਥਾ ਆ, ਆਪੋ ਆਪਣੀ ਸਮਰੱਥਾ ਮੁਤਾਬਕ ਚੀਜ਼ਾਂ ਵੰਡੀਆਂ ਜਾ ਰਹੀਆਂ। ਸੋ ਇਸ ਸੰਘਰਸ਼ ਦੇ ਵਿੱਚ ਇਹ ਘਾਟ ਮਹਿਸੂਸ ਕੀਤੀ ਜਾ ਰਹੀ ਸੀਗੀ ਕਿ ਸਾਨੂੰ ਆਪਣੇ ਇਤਿਹਾਸ ਦੀਆਂ ਕਿਤਾਬਾਂ ਜ਼ਰੂਰ ਇੱਥੇ ਵੰਡਣੀਆਂ ਚਾਹੀਦੀਆਂ, ਕਿਉਂਕਿ ਨੌਜਵਾਨ ਜਿਹੜੇ ਆ ਉਹ ਆਪਣੇ ਇਤਿਹਾਸ ਨਾਲ ਜੁੜਨਾ ਚਾਹੁੰਦੇ ਆ, ਉਹ ਆਪਣੇ
ਖਾਲਸਾ ਜੀ, ਤੁਸੀਂ ਇਹ ਕਿਤਾਬਾਂ ਲਈਆਂ ਨੇ ਤੇ ਕੀ ਮਹਿਸੂਸ ਕਰ ਰਹੇ ਹੋ ਵੀ ਇਹ ਕਿੱਦਾਂ ਦਾ ਇਹਨਾਂ ਦਾ ਉਪਰਾਲਾ ਹੈ ਜੀ?
ਇਹ ਪੰਥ ਸੇਵਕ ਜਥਾ ਦੁਆਬਾ ਵੱਲੋਂ ਬਹੁਤ ਹੀ ਸੋਹਣੇ ਸੁਚੱਜੇ ਢੰਗ ਨਾਲ ਕਿਤਾਬਾਂ ਸਿੱਖੀ ਧਰਮ ਬਾਰੇ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿ ਹਰੇਕ ਇਨਸਾਨ ਨੂੰ ਜਿਹੜਾ ਪੜ੍ਹਦਾ ਉਹਨੂੰ ਪੜ੍ਹ ਕੇ ਪਤਾ ਲੱਗੇ ਸਿੱਖ ਧਰਮ ਕੀ ਸੀ, ਸਿੱਖ ਧਰਮ ਬਣਿਆ ਕਿਵੇਂ, ਸਿੱਖਾਂ ਨਾਲ ਧੱਕੇ ਕਿਵੇਂ ਹੋਏ, ਸਿੱਖਾਂ ਨੂੰ ਕਿਵੇਂ ਹੁਣ ਕੀਤੀ, ਸਿੱਖ ਬਾਰੇ ਜੋ ਵੀ ਕੀਤਾ ਉਹ ਕਿਤਾਬਾਂ ਦੇ ਵਿੱਚ ਦੱਸਿਆ, ਤਾਂ ਕਿ ਕਿਤਾਬਾਂ ਫ੍ਰੀ ਵੰਡੀਆਂ ਜਾਂਦੀਆਂ। ਬਹੁਤ ਹੀ ਸਿੱਖ ਇਹਨਾਂ ਪੰਥ ਸੇਵਕ ਜਥੇ ਦੁਆਬੇ ਵੱਲੋਂ ਬਹੁਤ ਵੱਡੀ ਕੁਰਬਾਨੀ ਤੇ ਬਹੁਤ ਵੱਡੀਆਂ ਫ੍ਰੀ ਕਿਤਾਬਾਂ ਵੰਡੀਆਂ।
ਬਹੁਤ ਧੰਨਵਾਦ ਹੈ ਜੀ। ਅਸੀਂ ਖਾਲਸਾ ਇਸ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਿੰਦਰ ਸਿੰਘ, ਜਗਦੇਵ ਸਿੰਘ ਧਾਲੀਵਾਲ ਦੇ ਨਾਲ ਦਿੱਲੀ।